ਅੱਜ ਅਸੀਂ ਗਾਂਧੀ ਜੈਯੰਤੀ ਮਨਾ ਰਹੇ ਹਾਂ ਇੱਥੇ ਰਖਬਾਗ ਦੇ ਵਿੱਚ। ਹਰ ਸਾਲ ਹੀ ਮਨਾਈ ਜਾਂਦੀ ਆ ਤੇ ਅੱਜ ਵੀ ਅਸੀਂ ਸਾਰੇ ਰੱਬ ਦੇ ਬੰਦੇ ਤੇ ਮੇਰੇ ਬੜੇ ਭਰਾ ਮੈਣੀ ਸਾਹਿਬ ਤੇ ਉਹਨਾਂ ਦੀ ਨਾਲ ਟੀਮ ਸਾਰੇ ਇੱਥੇ ਮੇਰੇ ਵਿੱਚ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਆਇਆਂ ਦਾ ਧੰਨਵਾਦ ਕਰਦੀ ਹਾਂ।
ਹੈਲਪਲਾਈਨ ਹੈ ਡੀਸੀ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਜਿਹੜੇ ਅਪਾਹਿਜ ਬੱਚੇ ਹੈ, ਡਿਸੇਬਲ ਨੇ ਕਿਸੇ ਵੀ ਤਰ੍ਹਾਂ, ਚਾਹੇ ਉਹ ਆਈਸ ਤੋਂ ਨੇ ਜਾਂ ਚੱਲਣ ਫਿਰਨ ਤੋਂ ਨੇ ਜਾਂ ਸੁਣਨ ਤੋਂ ਨੇ, ਡੈਫ ਐਂਡ ਡਮ ਹੈਲਪਲਾਈਨ ਹੈ ਜਿਹੜੀ, ਉਹਨਾਂ ਵਾਸਤੇ ਬਹੁਤ ਹੀ ਵਧੀਆ ਹੈ। ਔਰ ਇਸ ਟਾਈਮ ਜਿਹੜੀ ਸਰਕਾਰ ਹੈ, ਭਾਰਤ ਸਰਕਾਰ, ਸਾਡੇ ਮੋਦੀ ਸਾਹਿਬ ਨੇ ਜਿਹੜੇ, ਉਹ ਵੀ ਇਹਦੇ ਉੱਤੇ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇ ਪੰਜਾਬ ਦੇ ਲੋਕਾਂ ਦੀ ਵੀ।
ਮੈਡਮ ਜੀ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਨਾਲ ਉਹਨਾਂ ਦੇ ਮੈਨੇਜਰ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਚਲੋ ਬਹੁਤ ਵੱਡਾ ਵੱਡਾ ਉਪਰਾਲਾ ਇਹ।
ਅੱਜ ਡੈਫ ਐਂਡ ਡਮ ਹੈਲਪਲਾਈਨ ਵੱਲੋਂ ਜੋ ਗਾਂਧੀ ਜੈਯੰਤੀ ਦਾ ਉਤਸਵ ਮਨਾਇਆ ਜਾ ਰਿਹਾ ਹੈ, ਸਾਰੇ ਹੀ ਉਹਨਾਂ ਸਪੈਸ਼ਲੀ ਏਬਲਡ ਬੱਚਿਆਂ ਵਾਸਤੇ, ਸਪੈਸ਼ਲੀ ਏਬਲਡ ਪਰਸਨਸ ਵਾਸਤੇ, ਅ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਕੁਦਰਤ ਦੇ ਅ, ਇੱਕ ਨਾਯਾਬ ਤੋਹਫਾ ਹੈ ਇਸ ਜ਼ਮੀਨ ਤੇ। ਨਾਯਾਬ ਕਿਉਂ ਨੇ? ਕਿਉਂਕਿ ਉਹ ਹਟ ਕੇ ਨੇ ਬਾਕੀਆਂ ਨਾਲੋਂ। ਜਿੱਥੇ ਅਸੀਂ ਆਪਣੀ ਆਮ ਭਾਸ਼ਾ ਦੇ ਵਿੱਚ ਬੋਲ ਕੇ ਆਪਣੇ ਸ਼ਬਦਾਂ ਰਾਹੀਂ ਬਾਕੀਆਂ ਨੂੰ ਸਮਝਾ ਸਕਦੇ ਹਾਂ, ਉੱਥੇ ਇਹਨਾਂ ਦੇ ਸਮਝਾਉਣ ਦਾ ਜਿਹੜਾ ਤਰੀਕਾ ਨਾ, ਉਹ ਬੜਾ ਹੀ ਨਿਵੇਕਲਾ ਹੈ।
ਜੀ ਮੈਮ, ਹੈਲਪਲਾਈਨ ਨੰਬਰ ਰਿਪੀਟ ਕਰ।
ਸਰ, ਹੈਲਪਲਾਈਨ ਨੰਬਰ ਹੈਗਾ ਜੀ ਅੱਠ ਤਿੰਨ ਛੇ ਜ਼ੀਰੋ ਪੰਜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਰਖਬਾਗ ਦੇ ਵਿੱਚ, ਜਿੱਥੇ ਸਮਾਜ ਵਿੱਚ ਵਸਦੇ ਉਹ ਸਪੈਸ਼ਲ ਲੋਕ ਜੋ ਅੱਜ ਇਕੱਠੇ ਹੋਏ ਨੇ, ਗਾਂਧੀ ਜੈਯੰਤੀ ਦਾ ਜਿਹੜਾ ਹੈ ਇਹ ਅ, ਦਿਨ ਮਨਾਇਆ ਜਾ ਰਿਹਾ ਹੈ। ਗੱਲਬਾਤ ਕਰਾਂਗੇ ਉਹਨਾਂ ਐਨ ਜੀ ਓਜ਼ ਦੇ ਮੈਂਬਰਾਂ ਨਾਲ ਜੋ ਇਹਨਾਂ ਲੋਕਾਂ ਨੂੰ ਅੱਜ ਇੱਕ ਮੰਚ ਤੇ ਲੈ ਕੇ ਆਏ ਨੇ। ਮੈਮ, ਕਿਵੇਂ ਹੋ, ਕੀ ਨਾਂ ਹੈ?
ਨਮਸਕਾਰ ਜੀ, ਮੇਰਾ ਨਾਮ ਸੰਤੋਸ਼ ਆ, ਰੈੱਡ ਕਰਾਸ ਸਕੂਲ ਸੇਵਾ ਨਿਭਾ ਰਹੀ ਹਾਂ। ਉਸ ਤੋਂ ਉਪਰੰਤ ਉਸ ਡੀ ਸਾਹਿਬ ਵੱਲੋਂ ਇੱਕ ਹੈਲਪਲਾਈਨ ਜਾਰੀ ਹੋਈ ਸੀਗੀ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ, ਤੋਂ ਉਹ ਨੰਬਰ ਉਹ ਤੋਂ ਜਾਰੀ ਚੱਲ ਰਿਹਾ ਹੈ ਜੀ। ਇਹਨਾਂ ਨਾਲ ਵੀਡੀਓ ਕਾਲਸ ਦੇ ਉੱਪਰ ਰੱਬ ਦੇ ਜਿਹੜੇ ਬੰਦੇ ਨੇ ਸਾਡੇ। ਅੱਜ ਅਸੀਂ ਗਾਂਧੀ ਜੈਯੰਤੀ ਮਨਾ ਰਹੇ ਹਾਂ ਇੱਥੇ ਰਖਬਾਗ ਦੇ ਵਿੱਚ। ਹਰ ਸਾਲ ਹੀ ਮਨਾਈ ਜਾਂਦੀ ਆ ਤੇ ਅੱਜ ਵੀ ਅਸੀਂ ਸਾਰੇ ਰੱਬ ਦੇ ਬੰਦੇ ਤੇ ਮੇਰੇ ਬੜੇ ਭਰਾ ਮੈਣੀ ਸਾਹਿਬ ਤੇ ਉਹਨਾਂ ਦੀ ਨਾਲ ਟੀਮ ਸਾਰੇ ਇੱਥੇ ਮੇਰੇ ਵਿੱਚ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਆਇਆਂ ਦਾ ਧੰਨਵਾਦ ਕਰਦੀ ਹਾਂ। ਜਿਹੜਾ ਡੈਫ ਐਂਡ ਡਮ ਹੈਲਪਲਾਈਨ ਦੇ ਥਰੂ ਬੱਚਿਆਂ ਦਾ ਕੰਮ ਹੋ ਰਿਹਾ ਆ ਇਹਨਾਂ ਦਾ, ਤੇ ਉਹ ਇਹਨਾਂ ਦੀ ਜੀ ਪੈਨਸ਼ਨਸ ਦਾ, ਕੋਈ ਮੈਡੀਸਨ ਹੋਵੇ, ਮੇਜਰ ਪ੍ਰੋਬਲਮ ਹੋਵੇ ਕੋਈ ਵੀ, ਤੇ ਜਿਸ ਤਰ੍ਹਾਂ ਇਹਨਾਂ ਦੇ ਬੱਚਿਆਂ ਦੀ ਅੱਗੇ ਇੱਕੀ ਸਾਲ ਤੱਕ ਪੈਨਸ਼ਨ ਲੱਗਦੀ ਆ, ਹੁਣ ਗਵਰਨਮੈਂਟ ਨੇ ਇੱਕ ਸਕੀਮ ਹੋਰ ਕੱਢੀ ਹੈ ਕਿ ਚਾਰ ਚਾਰ ਹਜ਼ਾਰ ਰੁਪਏ ਇਹਨਾਂ ਦੇ ਬੱਚਿਆਂ ਨੂੰ ਸਟੱਡੀ ਦਾ ਦਿੱਤਾ ਜਾਏਗਾ। ਉਹ ਵੀ ਅਸੀਂ ਅੱਜ ਫਾਰਮ ਫਿਲ ਕਰਨੇ ਹੈਗੇ ਆ ਤੇ ਉਸ ਲਈ ਅਸੀਂ ਅੱਜ ਸਾਰਿਆਂ ਨੂੰ ਇਕੱਠਾ ਕੀਤਾ ਹੈ। ਤੇ ਪਰਮ ਅ, ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਸੀਗਾ ਦੋ ਅਕਤੂਬਰ ਦਾ, ਤੇ ਉਹ ਅੱਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਤਹਿ ਦਿਲੋਂ ਮੈਂ ਸਾਰੇ ਆਇਆਂ ਦਾ ਧੰਨ- ਧੰਨਵਾਦ ਕਰਦੀ ਹਾਂ।
ਜੀ ਸਰ, ਅ, ਕਿਵੇਂ ਦੇਖਦੇ ਹੋ ਇੱਕ ਅਜਿਹੀ ਹੈਲਪਲਾਈਨ ਜਿਸ ਦੇ ਨਾਲ ਸਮਾਜ ਵਿੱਚ ਅਜਿਹੇ ਲੋਕ ਨੇ, ਕਿਉਂਕਿ ਕਾਫੀ ਘਰਾਂ ਦੇ ਵਿੱਚ ਕਈ ਵੱਡੇ ਜਿਹੜੇ ਮਾਪਿਓ ਨੇ ਉਹ ਵੀ ਜਿਹੜੇ ਨੇ ਡਿਸੇਬਿਲਟੀ ਦਾ ਸ਼ਿਕਾਰ ਨੇ ਤੇ ਉਹਨਾਂ ਲਈ ਕਾਫੀ ਬੈਨੀਫੀਸ਼ੀਅਲ ਇਹ ਜਿਹੜਾ ਸਾਬਤ ਹੋ ਰਿਹਾ ਹੈਲਪਲਾਈਨ ਨੰਬਰ।
ਇਹ ਜਿਹੜਾ ਹੈਲਪਲਾਈਨ ਹੈ, ਡੀਸੀ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਜਿਹੜੇ ਅਪਾਹਿਜ ਬੱਚੇ ਹੈ, ਡਿਸੇਬਲ ਨੇ ਕਿਸੇ ਵੀ ਤਰ੍ਹਾਂ, ਚਾਹੇ ਉਹ ਆਈਸ ਤੋਂ ਨੇ ਜਾਂ ਚੱਲਣ ਫਿਰਨ ਤੋਂ ਨੇ ਜਾਂ ਸੁਣਨ ਤੋਂ ਨੇ, ਡੈਫ ਐਂਡ ਡੈਮ ਹੈਲਪਲਾਈਨ ਹੈ ਜਿਹੜੀ, ਉਹਨਾਂ ਵਾਸਤੇ ਬਹੁਤ ਹੀ ਵਧੀਆ ਹੈ। ਔਰ ਇਸ ਟਾਈਮ ਜਿਹੜੀ ਸਰਕਾਰ ਹੈ, ਭਾਰਤ ਸਰਕਾਰ, ਸਾਡੇ ਮੋਦੀ ਸਾਹਿਬ ਨੇ ਜਿਹੜੇ, ਉਹ ਵੀ ਇਹਦੇ ਉੱਤੇ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇ ਪੰਜਾਬ ਦੇ ਲੋਕਾਂ ਦੀ ਵੀ। ਤੇ ਉਹਨਾਂ ਦੇ ਨਾਲ ਜਿਹੜੀ ਹੈਲਪਲਾਈਨ ਜਿਹੜੀ ਹੈ Ludhiana 'ਚ ਚੱਲ ਰਹੀ ਹੈ, ਉਹਨਾਂ ਦੇ ਸੰਤੋਸ਼ ਸ਼ਰਮਾ ਜੀ, ਜਿਹੜੇ ਕਿ ਇੱਥੇ ਇੰਚਾਰਜ ਵੀ ਨੇ ਡੈਫ ਐਂਡ ਡਮ ਸਕੂਲ ਦੇ, ਉਹਨਾਂ ਦਾ ਬਹੁਤ ਵੱਡਾ ਇਹਦੇ 'ਚ ਸਹਿਯੋਗ ਹੈ। ਉਹਨਾਂ ਦੇ ਨਾਲ ਉਹਨਾਂ ਦੇ ਹਸਬੈਂਡ ਨੇ ਜਿਹੜੇ ਕਿ ਨਾਲੇ ਉਹਨਾਂ ਦਾ ਬੇਟਾ ਭਰਤ ਹੈ, ਉਹ ਵੀ ਬਹੁਤ ਸਹਿਯੋਗ ਕਰਦਾ ਹੈ। ਸਾਡੀ ਲੋਕ ਕਲਿਆਣ ਸੋਸ਼ਲ ਵੈਲਫੇਅਰ ਸੁਸਾਇਟੀ ਤੇ ਮੇਰੇ ਨਾਲ ਆਏ ਜਿਹੜੇ ਸਾਥੀ ਰਾਮ ਕੁਮਾਰ ਬਿੱਟੂ ਜੀ, ਵਿਨੇ ਜੈਨ ਜੀ, ਖੰਨਾ ਸਾਹਿਬ, ਉਹਨਾਂ ਦੇ ਨਾਲ ਆਪਣਾ ਹੋਰ ਜਿੰਨੇ ਵੀ ਮੇਰੇ ਸਾਥੀ ਆਏ ਨੇ, ਤੇ ਇਹ ਸਾਰੇ ਹੀ ਉਹਨਾਂ ਨੂੰ ਵੀ ਵਧੀਆ ਲੱਗਿਆ। ਅਸੀਂ ਵੀ ਇਸ ਸੰਸਥਾ ਦੇ ਨਾਲ ਜੁੜ ਕੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦਾ ਵੱਧ ਤੋਂ ਵੱਧ ਅਸੀਂ ਸਹਿਯੋਗ ਕਰੀਏ, ਤਾਂ ਕਿ ਇਹਨਾਂ ਨੂੰ ਜਿਹੜੀ ਵੀ ਕਿਸੇ ਚੀਜ਼ ਦੀ ਚੀਜ਼ ਜ਼ਰੂਰਤ ਹੋਏ ਡੈਫ ਐਂਡ ਡੈਮ ਵਿੱਚ ਜਾਂ ਕੋਈ ਚੀਜ਼ 'ਚ, ਤੇ ਇਹਨਾਂ ਦਾ ਅਸੀਂ ਸਾਥ ਦਈਏ। ਤੇ ਬਾਕੀ Ludhiana ਵਾਸੀਆਂ ਨੂੰ ਸਾਰਿਆਂ ਨੂੰ ਮੈਂ ਆਪਣੇ ਇਸ ਮਾਧਿਅਮ ਤੋਂ, ਤੁਹਾਡੇ ਨਿਊਜ਼ ਚੈਨਲ ਦੇ ਮਾਧਿਅਮ ਤੋਂ ਤੁਹਾਡਾ ਵੀ ਧੰਨਵਾਦ ਕਰਦਾ ਵਾਂ। ਸਾਰੇ ਜਿਹੜੇ ਲੁਧਿਆਣੇ ਦੇ ਵਾਸੀ ਹੈ, ਆਪਾਂ ਇਹਨਾਂ ਦੇ ਨਾਲ ਜੁੜੀਏ, ਵੱਧ ਤੋਂ ਵੱਧ ਜਿੰਨਾ ਵੀ ਹੈ ਕਿਸੇ ਦਾ ਭਲਾ ਹੋ ਸਕੇ ਕਰਨਾ ਚਾਹੀਦਾ।
ਜੀ ਸਰ, ਕਿਵੇਂ ਦੇਖਦੇ ਹੋ ਸਮਾਜ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਤੁਹਾਨੂੰ ਐਜ਼ ਐਨ ਜੀ ਓ ਕੰਮ ਕਰਦਿਆਂ ਨੂੰ ਮਿਲ ਰਿਹਾ ਵਾ, ਸਹਾਨੁਭੂਤੀ ਮਿਲ ਰਹੀ ਹੈ ਜਾਂ ਕਹਿ ਸਕਦੇ ਹਾਂ ਹੈਲਪ ਮਿਲ ਰਹੀ ਹੈ, ਤੇ ਕਿਵੇਂ ਅਜਿਹੇ ਲੋਕਾਂ ਨੂੰ ਸਮਾਜ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਅੱਜ ਵੀ ਇਹਨਾਂ ਨੂੰ ਦੂਜੀ ਨਜ਼ਰਾਂ ਦੇ ਨਾਲ ਦੇਖਿਆ ਜਾਂਦਾ ਹੈ?
ਬਸ ਤੁਸੀਂ ਬੋਲੋ। ਹੁਣ ਤਾਂ ਬਹੁਤ ਫਰਕ ਪੈ ਗਿਆ ਜੀ ਵੈਸੇ।
ਜੀ।
ਹੁਣ ਬੜੀ ਜਾਗ੍ਰਿਤੀ ਆ ਗਈ ਜਨਤਾ 'ਚ, ਇਹਨਾਂ ਨੂੰ ਕੋਈ ਐਸੀ ਗੱਲ ਨਹੀਂ, ਬੜੀ ਰਿਸਪੈਕਟ ਨਾਲ ਦੇਖਿਆ ਜਾ ਰਿਹਾ।
ਜੀ।
ਅਤੇ ਮੈਡਮ ਜੀ ਬਹੁਤ ਵਧੀਆ ਕੰਮ ਕਰ ਰਹੇ ਆ ਅਤੇ ਨਾਲ ਉਹਨਾਂ ਦੇ ਮੈਨੇਜਰ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਚਲੋ ਬਹੁਤ ਵੱਡਾ ਵੱਡਾ ਉਪਰਾਲਾ ਇਹ। ਅਤੇ ਇਹਦੇ ਵਾਸਤੇ।
ਮੈਮ, ਇਹ ਕੰਮ ਜਿਹੜਾ ਹੈ ਸਹਿਯੋਗ ਦੇ ਨਾਲ ਹੀ ਹੋ ਸਕਦਾ ਹੈ, ਜਿੱਦਾਂ ਕਿ ਸਰ ਨੇ ਬੜੀ ਚੰਗੀ ਗੱਲ ਕਹੀ, ਤੇ ਕਿਵੇਂ ਇਹ ਜਿਹੜੀ ਐਨ ਜੀ ਓ ਹੈ ਜਾਂ ਸਕੂਲ ਦੀ ਤੁਸੀਂ ਗੱਲ ਕੀਤੀ, ਇਹ ਉਹਨਾਂ ਲੋਕਾਂ ਨੂੰ, ਸਪੈਸ਼ਲ ਜਿਹੜੇ ਲੋਕ ਨੇ ਉਹਨਾਂ ਨੂੰ ਜੌਬਸ ਵਗੈਰਾ ਵੀ ਪ੍ਰੋਵਾਈਡ ਕਰ ਰਹੀ ਹੈ, ਕਿਸ ਤਰੀਕੇ ਜਿਹੜਾ ਹੈ ਉਹਨਾਂ ਲੋਕਾਂ ਨੂੰ ਹੈਲਪ ਕਰ ਰਹੀ ਹੈ ਤਾਂ ਕਿ ਉਹ ਸਮਾਜ ਦੇ ਵਿੱਚ ਬਿਲਕੁਲ ਇੱਕ ਇਕੁਅਲ ਦਰਜੇ ਦੇ ਵਿੱਚ ਆ ਕੇ ਆਪਣਾ ਜਿਹੜਾ ਹੈ ਕੰਮਕਾਰ ਕਰ ਸਕਣ ਜਾਂ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ?
ਸਰ ਜੀ, ਜਿਹੜੇ ਸਕੂਲ ਦੀ ਤੁਸੀਂ ਗੱਲ ਕਰ ਰਹੇ ਹੋ, ਸਕੂਲ ਮੈਂ ਨਹੀਂ ਚਲਾ ਰਹੀ ਜੀ, ਡੀਸੀ ਸਾਹਿਬ ਦਾ Red Cross Deaf and Dumb School Sarabha Nagar ਹੈ ਜੀ, ਉਹਦੇ ਵਿੱਚ ਮੈਂ ਆਪਣੀ ਸੇਵਾ ਨਿਭਾ ਰਹੀ ਹਾਂ, ਜੋ ਕਿ ਡੀ ਸਾਹਿਬ ਨੇ ਚੱਲ ਨਿਭਾਇਆ ਚੱਲ ਰਿਹਾ ਆ। ਤੇ ਉਸ ਤੋਂ ਉਪਰੰਤ ਡੈਫ ਐਂਡ ਡਮ ਹੈਲਪਲਾਈਨ ਵਿੱਚ ਜਿਹੜੀ ਸਾਕਸ਼ੀ ਸਾਨੀ ਮੈਮ ਜੀ ਸੀਗੇ ਤੇ ਵਰਿੰਦਰ ਟਿਵਾਣਾ ਜੀ ਸੀਗੇ, ਡੀਐਸਓ ਸਾਹਿਬ ਸੀਗੇ, ਤੇ ਉਦੋਂ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਨੰਬਰ ਲਾਂਚ ਹੋਇਆ ਸੀ, ਜੋ ਕਿ ਉਦੋਂ ਤੋਂ ਨੰਬਰ ਚੱਲਦਾ ਆ ਰਿਹਾ ਤੇ ਅੱਜ ਤੱਕ ਅਸੀਂ ਸੌ ਤੋਂ ਉੱਪਰ ਪੈਨਸ਼ਨ ਜਿਹੜੀ ਹੈਗੀ ਆ ਬੱਚਿਆਂ ਦੀ ਲਵਾ ਚੁੱਕੇ ਹਾਂ। ਅੱਗੇ ਇਹਨਾਂ ਦੀ ਇੱਕ ਬੱਚਿਆਂ ਦੀ ਵੀ ਇੱਕੀ ਸਾਲ ਤੱਕ ਪੈਨਸ਼ਨ ਲੱਗਦੀ ਆ, ਉਹ ਵੀ ਅਸੀਂ ਵਿੱਚ ਲਵਾਈ ਹੈਗੀ ਆ।
ਤੇ ਉਸ ਤੋਂ ਉਪਰੰਤ ਇੱਕ ਬੱਚੇ ਦਾ ਆਪਰੇਟ ਵੀ ਕਰਾਇਆ, ਜਿਹੜਾ ਕਿ ਅਸੀਂ ਡਾਕਟਰ ਢੀਂਗਰਾ ਜੀ ਨੇਗੇ ਬੱਤੀ ਸੈਕਟਰ, ਉੱਥੇ ਉਹਦਾ ਬੱਚੇ ਦਾ ਫ੍ਰੀ ਮਤਲਬ ਜਿਹੜਾ ਵਾ ਆਪਰੇਸ਼ਨ ਆ ਫ੍ਰੀ ਹੋਇਆ ਸੀਗਾ। ਉਸ ਤੋਂ ਉਸ ਤੋਂ ਉਪਰੰਤ ਕੋਈ ਵੀ ਇਹਨਾਂ ਗੌਰਮੈਂਟ ਜੋਬ ਵੀ ਬੱਚਿਆਂ ਦੀ ਸੈਸ਼ਨ ਕੋਰਟ ਦੇ ਵਿੱਚ ਵੀ ਜੱਜ ਸਾਹਿਬ ਦੇ ਕੋਲ ਵੀ ਸਾਡੇ ਮਤਲਬ ਪੀਅਨ ਪੋਸਟ ਨਿਕਲਦੀ ਹੈ ਜਿਸ ਤਰ੍ਹਾਂ, ਉੱਥੇ ਵੀ ਬੱਚੇ ਲੱਗੇ ਹੋਏ ਨੇਗੇ। ਅਤੇ ਜਿੱਦਾਂ ਜਿੱਦਾਂ ਵੀ ਕੋਈ ਸਾਥ ਮਿਲ ਰਿਹਾ ਹੈ ਅੱਗੇ ਐਮਾਜ਼ੋਨ ਵੀ ਲਵਾਏ ਨੇਗੇ, ਕੀਜ਼ ਹੋਟਲ ਵੀ ਲਵਾਏ ਨੇਗੇ। ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਬੱਚਾ ਸੈੱਟ ਹੋਣ ਵਾਲਾ, ਉੱਥੇ ਉੱਥੇ ਅਸੀਂ ਆਪਣਾ ਸਹਿਯੋਗ ਨਾਲ ਹੀ, ਅਸੀਂ ਕਿਸੇ ਐਨ ਜੀ ਓ ਨਾਲ ਨਹੀਂ ਜੁੜੇ ਜੀ, ਕਿਸੇ ਨਾਲ ਹੋਰ ਨਹੀਂ, ਆਪਣੇ ਭੈਣ ਭਰਾਵਾਂ ਦੀ ਹੈਲਪ ਨਾਲ ਹੀ ਅਸੀਂ ਅੱਗੇ ਵੱਧ ਰਹੇ ਹਾਂ। ਅਤੇ ਸੋ ਜੋ ਵੀ ਇਹਨਾਂ ਦੀ ਅੱਗੇ ਵੀ ਅਸੀਂ ਜੋ ਵੀ ਇਹਨਾਂ ਦੀ ਪ੍ਰੋਬਲਮਸ ਆ ਉਹ ਸੁਣ, ਇਹ ਵੀਡੀਓ ਕਾਲਸ ਮੇਰੇ ਨਾਲ ਗੱਲ ਕਰਦੇ ਨੇਗੇ ਅਤੇ ਮੈਂ ਵੀਡੀਓ ਕਾਲਸ ਦੇ ਉੱਪਰ ਜਿੱਦਾਂ ਇਹਨਾਂ ਦਾ ਹੱਲ ਕੋਈ ਕਰ ਸਕਦੀ ਹਾਂ ਰੱਬ ਦੀਆਂ ਰੂਹਾਂ ਦਾ ਅਤੇ ਸਾਰਿਆਂ ਦੇ ਸਹਿਯੋਗ ਨਾਲ ਉਹ ਕਰ ਰਹੀ ਹਾਂ ਜੀ। ਅੱਜ ਮੈਂ ਫਿਰ ਕਹੂੰਗੀ ਕਿ ਸਾਡੇ ਥੋੜ੍ਹੇ ਟਾਈਮ ਦੇ ਵਿੱਚ ਮੇਅਰ ਸਾਹਿਬ ਵੀ ਪਹੁੰਚਣ ਵਾਲੇ ਨੇਗੇ। ਮੈਂ ਉਹਨਾਂ ਦਾ ਅਤੇ ਆਪਣੇ ਮੈਨੀ ਸਾਹਿਬ ਮੇਰੇ ਵੱਡੇ ਬ੍ਰਦਰ ਨੇਗੇ ਅਤੇ ਉਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਦਾ ਕੀਮਤੀ ਸਮਾਂ ਛੱਡ ਕੇ ਇਹਨਾਂ ਬੱਚਿਆਂ 'ਚ ਆਉਣ ਦਾ ਅੱਜ ਜੋ ਹੈਗਾ ਉਪਰਾਲਾ ਕੀਤਾ ਹੈਗਾ ਆ। ਅਤੇ ਸੋ thank you.
ਪਹੁੰਚੇ ਹੋ ਅੱਜ, ਸ਼ਰਧਾ ਸੁਮਨ ਤੁਹਾਡੇ ਵੱਲੋਂ ਭੇਂਟ ਕੀਤੀ ਗਈ ਹੈ ਮਹਾਤਮਾ ਗਾਂਧੀ ਜੀ ਨੂੰ, ਤੇ ਅ, ਕਿਵੇਂ ਦੇਖਦੇ ਹੋ ਸਮਾਜ ਦੇ ਵਿੱਚ ਅਜਿਹੇ ਲੋਕ ਨੇ ਤੇ ਉਹਨਾਂ ਦੇ ਲਈ ਐਡਮਿਨਿਸਟ੍ਰੇਸ਼ਨ ਇੰਨਾ ਸੋਹਣਾ ਜਿਹੜਾ ਇਹ ਕੰਮ ਕਰ ਰਿਹਾ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਡੈਫ ਐਂਡ ਡਮ ਹੈਲਪਲਾਈਨ ਵੱਲੋਂ ਜੋ ਗਾਂਧੀ ਜੈਯੰਤੀ ਦਾ ਉਤਸਵ ਮਨਾਇਆ ਜਾ ਰਿਹਾ ਹੈ, ਸਾਰੇ ਹੀ ਉਹਨਾਂ ਸਪੈਸ਼ਲੀ ਏਬਲਡ ਬੱਚਿਆਂ ਵਾਸਤੇ, ਸਪੈਸ਼ਲੀ ਏਬਲਡ ਪਰਸਨਸ ਵਾਸਤੇ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਕੁਦਰਤ ਦੇ ਇੱਕ ਨਾਯਾਬ ਤੋਹਫਾ ਹੈ ਇਸ ਜ਼ਮੀਨ ਤੇ। ਨਾਯਾਬ ਕਿਉਂ ਨੇ? ਕਿਉਂਕਿ ਉਹ ਹਟ ਕੇ ਨੇ ਬਾਕੀਆਂ ਨਾਲੋਂ। ਜਿੱਥੇ ਅਸੀਂ ਆਪਣੀ ਆਮ ਭਾਸ਼ਾ ਦੇ ਵਿੱਚ ਬੋਲ ਕੇ ਆਪਣੇ ਸ਼ਬਦਾਂ ਰਾਹੀਂ ਬਾਕੀਆਂ ਨੂੰ ਸਮਝਾ ਸਕਦੇ ਹਾਂ, ਉੱਥੇ ਇਹਨਾਂ ਦੇ ਸਮਝਾਉਣ ਦਾ ਜਿਹੜਾ ਤਰੀਕਾ ਨਾ, ਉਹ ਬੜਾ ਹੀ ਨਿਵੇਕਲਾ ਹੈ। ਔਰ ਜੇ ਤੁਸੀਂ ਇਹਨਾਂ ਦੇ ਵਿੱਚ ਬੈਠ ਕੇ ਇਹਨਾਂ ਦੀ ਗੱਲਬਾਤ ਸਮਝੋ ਤਾਂ ਤੁਹਾਨੂੰ ਵੀ ਸੌਰੀ ਤੁਹਾਨੂੰ ਵੀ ਫੀਲ ਹੋਏਗਾ ਕਿ ਕੀ ਕਿਸ ਖੂਬਸੂਰਤੀ ਦੇ ਨਾਲ ਬਿਨਾਂ ਲਫ਼ਜ਼ਾਂ ਨੂੰ ਸੁਣੇ, ਬਿਨਾਂ ਲਫ਼ਜ਼ਾਂ ਨੂੰ ਬੋਲੇ, ਇਹ ਆਪਣੀ ਪੂਰੀ ਦੀ ਪੂਰੀ ਜਿਹੜੀ ਗੱਲ ਹੈ ਆਪਣੇ ਇਸ਼ਾਰਿਆਂ ਨਾਲ ਸਮਝਾਉਂਦੇ ਨੇ। ਔਰ ਅੱਜ ਪੂਰੀ ਐਨ ਜੀ ਓ ਵੱਲੋਂ, ਡੀ ਸੀ ਸਾਹਿਬ ਵੱਲੋਂ ਜੋ ਐਨ ਜੀ ਓ ਚਲਾਈ ਜਾ ਰਹੀ ਹੈ, ਪਲੱਸ ਰੈੱਡ ਕਰਾਸ ਜੋ ਐਨ ਜੀ ਓ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਵੱਲੋਂ ਖਾਸ ਤੌਰ ਤੇ ਗਾਂਧੀ ਜੈਯੰਤੀ ਤੇ ਜੋ ਦੁਸ਼ਹਿਰਾ ਸੈਲੀਬ੍ਰੇਸ਼ਨ ਸੀ ਸੋ ਨਹੀਂ ਮਨਾਈ ਗਈ, ਅੱਜ ਇੱਥੇ ਗਾਂਧੀ ਜੈਯੰਤੀ ਦਾ ਉਤਸਵ ਮਨਾਇਆ ਜਾ ਰਿਹਾ ਹੈ। ਔਰ ਸਾਡੇ ਦੇਸ਼ ਦੇ ਕਹੇ ਜਾਣ ਵਾਲੇ ਮਹਾਤਮਾ ਜੀ, ਫਾਦਰ ਆਫ the nation, ਉਹਨਾਂ ਨੂੰ ਸ਼ਰਧਾਂਜਲੀ ਦੇ ਪੁਸ਼ਪ ਅਰਪਣ ਕੀਤੇ ਨੇ। ਉੱਥੇ ਹੀ ਇਹਨਾਂ ਬੱਚਿਆਂ ਨਾਲ ਅੱਜ ਦਾ ਇਹ ਸਮਾਂ ਬਿਤਾ ਕੇ ਬਹੁਤ ਅੱਛਾ ਲੱਗ ਰਿਹਾ ਔਰ ਮੈਂ ਕਾਫੀ ਮਤਲਬ ਦਿਲੋਂ ਇਹ ਚੀਜ਼ ਨੂੰ ਫੀਲ ਆਊਟ ਕੀਤਾ ਹੈ ਵੀ ਮੈਮ ਨੇ ਜਿਹੜੇ ਸਾਡੇ ਖਾਸ ਤੌਰ ਤੇ ਉਹ ਬਹੁਤ ਇੰਟਰਸਟ ਲੈਂਦੇ ਨੇ ਔਰ ਉਹਨਾਂ ਦਾ ਇੱਕ ਇਸ਼ਾਰਾ, ਉਹਨਾਂ ਦੀ ਇੱਕ ਫਿੰਗਰ ਦਾ ਵੀ, ਉਂਗਲ ਦਾ ਵੀ ਕਿਹਾ ਚੀਜ਼ ਇਹਨਾਂ ਬੱਚਿਆਂ ਨੂੰ ਬਹੁਤ ਸਮਝ ਆਉਂਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਅਟੈਚਮੈਂਟ ਹੈ ਜਾਂ ਦਿਲੋਂ ਕੀਤਾ ਹੋਇਆ ਕਾਰਜ ਉਹ ਨਜ਼ਰ ਆਉਂਦਾ। ਸੋ ਬਹੁਤ ਬਹੁਤ ਵਧਾਈ ਗਾਂਧੀ ਜੈਯੰਤੀ ਦੀ ਵੀ ਔਰ ਖਾਸ ਤੌਰ ਤੇ ਇੱਕ ਪੂਰੀ ਐਨ ਜੀ ਓ ਨੂੰ ਜੋ ਇਹਨਾਂ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਧੰਨਵਾਦ ਜੀ।
ਜੀ ਸਰ, ਅੱਜ ਪਹੁੰਚੇ ਹੋ ਜਿੱਥੇ ਅ, ਮਹਾਤਮਾ ਗਾਂਧੀ ਜੀ ਨੂੰ ਸ਼ਰਧਾ ਸੁਮਨ ਭੇਂਟ ਵੀ ਕੀਤਾ ਹੈ ਤੇ ਅ, ਜਿਹੜੇ ਸਪੈਸ਼ਲ ਬੱਚੇ ਨੇ ਉਹਨਾਂ ਨੂੰ ਜਿਹੜਾ ਹੈ ਅੱਜ ਕਾਫੀ ਸੌਗਾਤ ਜਿਹੜੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਦਿੱਤੀ ਗਈ।
ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੀ, ਜਿਹੜਾ ਕਿ ਇਹਨਾਂ ਬੱਚਿਆਂ ਨੂੰ ਇੱਕ ਜਗ੍ਹਾ ਤੇ ਪਲੇਟਫਾਰਮ ਤੇ ਲਿਆ ਕੇ ਇਸ ਤਰ੍ਹਾਂ ਉਹਨਾਂ ਨੂੰ ਜਿਹੜੇ ਸੇਵਾ ਕਰ ਰਹੇ ਨੇ ਔਰ ਇਹਨਾਂ ਦਾ ਖਿਆਲ ਕਰ ਰਹੇ ਨੇ, ਇਹਨਾਂ ਦਾ ਹਰ ਤਰ੍ਹਾਂ ਨਾਲ ਉਹਨਾਂ ਨੂੰ ਲੁੱਕ ਆਫਟਰ ਕਰ ਰਹੇ ਔਰ ਮਹਾਤਮਾ ਗਾਂਧੀ ਨੂੰ ਸਮਰਪਿਤ ਕਰਨ ਤੇ ਇਹਨਾਂ ਨੇ ਇਹ ਉਪਰਾਲਾ ਜਿਹੜਾ ਆਪਣੀ ਸੰਸਥਾ ਵੱਲੋਂ ਲਿਆਂਦਾ ਤੇ ਜਿਹਦੇ ਵਿੱਚ ਸ਼ਿਰਕਤ ਕਰਨ ਦਾ ਸਾਨੂੰ ਵੀ ਮੌਕਾ ਮਿਲਿਆ ਤਾਂ ਕਿ ਅਸੀਂ ਵੀ ਇਹਨਾਂ ਦੇ ਰੂਹਾਂ ਦੇ ਦਰਸ਼ਨ ਕਰ ਸਕੀਏ ਤੇ ਬਹੁਤ ਅੱਛਾ ਉਪਰਾਲਾ ਜੀ।
ਕਿਸ ਤਰੀਕੇ ਅੱਜ ਗਾਂਧੀ ਜੈਯੰਤੀ ਦਾ ਜਿੱਥੇ ਦਿਹਾੜਾ ਮਨਾਇਆ ਗਿਆ, ਉੱਥੇ ਹੀ ਸਮਾਜ ਦੇ ਵਿੱਚ ਸਾਨੂੰ ਅ, ਜਦ ਅਜਿਹੇ ਸਪੈਸ਼ਲ ਲੋਕ ਦੇਖਣ ਨੂੰ ਮਿਲਦੇ ਆ, ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਵੀ ਅਜਿਹੇ ਲੋਕਾਂ ਨੂੰ ਇਕੁਅਲੀ ਟਰੀਟ ਕਰੀਏ, ਕਿਉਂਕਿ ਅੱਜ ਹਰ ਖੇਤਰ ਦੇ ਵਿੱਚ ਅਜਿਹੇ ਸਪੈਸ਼ਲ ਲੋਕ ਵੀ ਵੱਧ ਚੜ੍ਹ ਕੇ ਜਿਹੜਾ ਹੈ ਅ, ਭਾਗ ਲੈ ਰਹੇ ਨੇ। ਦੇਖ ਸਕਦੇ ਹੋ ਕਿਸ ਤਰੀਕੇ ਸਿਰਫ ਇੱਕ ਇਸ਼ਾਰੇ ਦੇ ਨਾਲ, ਸਾਈਨ ਲੈਂਗੁਏਜ ਦੇ ਨਾਲ ਹਰ ਇੱਕ ਗੱਲ ਨੂੰ ਇਹ ਕਹਿ ਸਕਦੇ ਨੇ, ਸੁਣ ਸਕਦੇ ਨੇ। ਸੋ ਅਸੀਂ ਵੀ ਇਹੀ ਅਪੀਲ ਕਰਾਂਗੇ, ਅ, ਜੇਕਰ ਤੁਹਾਡੇ ਨੇੜੇ ਤੇੜੇ ਆਲੇ ਦੁਆਲੇ ਕੋਈ ਅਜਿਹੇ ਲੋਕ ਨੇ ਤਾਂ ਉਹਨਾਂ ਨੂੰ ਵੀ ਅਸੀਂ ਇਕੁਅਲੀ ਇਕੁਅਲੀ ਟਰੀਟ ਕਰੀਏ। ਤੇ ਨਾਲ ਹੀ ਇੱਕ ਜਿਹੜਾ ਡੀ ਸੀ Ludhiana ਜੀ ਦੇ ਵੱਲੋਂ ਜਿਹੜਾ ਹੈ ਇੱਕ ਹੈਲਪਲਾਈਨ ਨੰਬਰ ਜਿਹੜਾ ਹੈ ਲਾਂਚ ਕੀਤਾ ਗਿਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਸ ਹੈਲਪਲਾਈਨ ਨੰਬਰ ਤੇ ਜੇ ਤੁਹਾਨੂੰ ਕੋਈ ਸੁਵਿਧਾਵਾਂ ਦੀ ਲੋੜ ਹੈ ਤੁਸੀਂ ਤੁਸੀਂ ਕੰਟੈਕਟ ਕਰ ਸਕਦੇ ਹੋ। ਮੈਮ ਇੱਕ ਵਾਰੀ ਰਿਪੀਟ ਕਰ ਰਹੇ ਨੇ ਉਹ ਨੰਬਰ। ਜੀ ਮੈਮ, ਹੈਲਪਲਾਈਨ ਨੰਬਰ ਰਿਪੀਟ ਕਰ।
ਸਰ, ਹੈਲਪਲਾਈਨ ਨੰਬਰ ਹੈਗਾ ਜੀ eight three six zero five eight three six nine seven। ਜਿਹੜੇ ਮੇਰੇ ਰੱਬ ਦੇ ਬੰਦੇ ਨੇਗੇ, ਉਹਨਾਂ ਨੂੰ ਨੰਬਰ ਇੱਦਾਂ ਬੋਲਿਆ ਪਤਾ ਨਹੀਂ ਲੱਗਣਾ, ਸੋ ਮੈਂ ਉਹਨਾਂ ਨੂੰ ਵੀ ਨੰਬਰ ਦੁਬਾਰਾ ਰਿਪੀਟ ਕਰਾਉਣਾ ਚਾਹਾਂਗੀ। ਮੈਂ ਸਾਰਿਆਂ ਨੂੰ thank you ਬੋਲੂੰਗੀ ਅਤੇ ਨੰਬਰ ਜੋ ਵੀ ਕਿਸੇ ਕੋਲੇ ਮਿਲਦਾ ਆ, ਕੋਈ ਤੁਹਾਨੂੰ ਰੱਬ ਦਾ ਬੰਦਾ ਮਿਲਦਾ ਆ, ਕੋਈ ਵੀ ਉਹਨੂੰ ਹੈਲਪ ਦੀ ਲੋੜ ਆ, ਤਾਂ ਆਪਾਂ ਅੱਗੇ ਨਾ ਅੱਗੇ ਰੱਬ ਦੇ ਬੰਦਿਆਂ ਨਾਲ ਮਿਲ ਮਿਲ ਕੇ ਉਹਨਾਂ ਦਾ ਜੋ ਸਹਿਯੋਗ ਹੋ ਸਕਦਾ ਕਰਾਂਗੇ, ਕਰਦੇ ਹਾਂ, ਕਰਦੇ ਰਵਾਂਗੇ ਜੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇ ਕੋਈ ਅਜਿਹਾ ਲੋੜਵੰਦ ਵਿਅਕਤੀ ਹੈ ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।